ਚੱਲੇ ਸਾਰਾ ਮੇਲ, ਅਸੀਂ ਵੀ ਆ ਗਏ। ਮੋਲ ਕਰੋ ਇੱਧਰ, ਭੇਜ ਦਾਂਗੇ ਜਦੋਂ ਸਾਰਾ ਵਲੌਗ ਪਊਗਾ, ਭੇਜ ਦਾਂਗੇ। ਏਜੰਟ ਦਾ ਨੰਬਰ ਹੈਗਾ ਮੇਰੇ ਕੋਲ, ਇਹਨੂੰ ਭੇਜ ਦੂੰਗਾ।
ਹਾਂ, ਲੀਡਰ ਹੀ ਪਾਉਣੇ ਇੱਧਰ ਗੱਲਾਂ ਨਾਲ ਦੀਆਂ।
Bye bye. ਤੇ ਸਾਰਿਆਂ ਨੂੰ ਤੋਰ ਦਈਏ ਹੁਣ।
ਦੱਸ ਕੀ ਗੱਲ ਕੀ ਹੋਈ?
ਤੈਨੂੰ ਰੋਣਾ ਆ ਰਿਹਾ।
ਗੁੱਸੇ ਹੋ ਗਈ, ਗੁੱਸੇ।
ਨਹੀਂ, ਇਹ ਕਸਵੇ ਦੀ ਅੱਧੇ ਬੈਠੀ ਐ, ਕਿਸੇ ਨੇ ਬੁਲਾਈ ਨਹੀਂ ਰਹੀ ਅਨਮੋਲ ਕਰਕੇ।
ਕਿਉਂ? ਅਨਮੋਲ ਕਰਕੇ। ਉਹ ਵੀ ਪਹਿਲਾਂ ਖੁਸ਼ ਸੀ ਉੱਧਰ, ਜਾਂ ਰਾਤੀ ਅਸੀਂ ਬੜੀ ਖੱਪ ਪਾਈ।
ਕਿੰਨਾ ਨੇ?
ਆਹੋ,
ਕੀ ਸਾਰੇ ਸੋ ਗਏ, ਤੁਸੀਂ ਤਿੰਨੇ ਲੱਗੇ ਹੋਣੇ।
ਪਹਿਲਾਂ ਮੋਲ ਮਾੜਾ ਜਿਹਾ ਗਈ, ਫਿਰ ਉੱਥੇ ਲੜਾਈ ਹੋ ਗਈ, ਡੀਜੇ ਬੰਦ ਹੈ।
ਕਿਆ ਲੜਾਈ ਕਦੋਂ? ਲੜਾਈ ਕਦੋਂ?
ਦਾਰੂ ਪੀਤੀ ਸੀ, ਲੜਾਈ ਹੋ ਗਈ ਤੇ ਬਾਅਦ ਚ ਡੀਜੇ ਬੰਦ ਕਰਤੇ। ਨਹੀਂ ਤਾਂ ਲੱਗਣੇ ਸੀ ਬਾਰਾਂ ਇੱਕ ਵਜੇ ਤੱਕ। ਲੜਾਈ ਹੋ ਗਈ, ਬੰਦ ਕਰਤੇ, ਬਸ ਫਿਰ ਆ ਗਏ ਸਾਰੇ ਅੰਦਰ। ਫਿਰ ਅਸੀਂ ਲੱਗੇ ਰਹੇ ਮੌਜ ਮਸਤੀ ਕਰਨ, ਐਵੇਂ ਗੱਲਾਂ ਮਾਰਦੇ ਰਹੇ।
ਤਿੰਨੇ ਜਾਣੇ ਨਾਲੇ ਜੋ ਸੋ ਗਏ।
ਹਾਂ, ਤੇ ਨਹੀਂ, ਉਹ ਦੋ ਜਾਣੀਆਂ ਹੋਰ ਵੀ ਸੀ, ਉਹ ਵੀ ਵਧੀਆ ਸੀ ਸਾਰੇ ਟੱਬਰ ਮੇਰੇ ਸਾਰੇ ਘੈਂਟ ਸੀਗੇ। ਇੱਕ ਹੋਰ ਸੀ ਉਹ ਗੰਜਾ ਜਿਹਾ, ਉਹ ਵੀ ਘੈਂਟ ਸੀਗਾ, ਚਾਚਾ ਉਹਦਾ ਚਾਚਾ।
ਹਾਂ ਹਾਂ ਔਰ ਜ ਅੱਛਾ, ਚਾਚਾ ਆ ਉਹ ਹੀ ਮੈਨੂੰ ਲੱਗਾ ਹੈ ਕਿ ਪੈਂਤੀ ਪਰਸੈਂਟ ਦਾ।
ਹਾਂ ਹਾਂ
ਮੈਂ ਕਿਹਾ ਮੇਰੇ ਨਾਲ ਕਾਹਤੋਂ ਗੱਲ ਕਰਦੇ, ਥਾਲੀਆਂ ਨਾਲ ਗੱਲ ਕਰੋ।
ਹਾਂ
ਪੈਂਤੀ ਪਰਸੈਂਟ ਤੈਨੂੰ ਦੇ ਉਹਨਾਂ ਕੀ ਵਜ੍ਹਾ ਲੱਗਾ ਥਾਲੀਆਂ ਆ।
ਹਾਂ। ਤੇ ਮਾਸੜ ਮਤਲਬ ਮੋਲ ਦਾ ਸਹੁਰਾ ਵੀ, ਉਹ ਵੀ ਆਣ ਕੇ ਬੈਠਾ ਰਿਹਾ, ਵਧੀਆ ਗੱਲ ਕੀਤੀ ਸਾਰਾ। ਮਾੜਾ ਜਿਹਾ ਕੁੜੀ ਨੂੰ ਚਾਅ ਬਸ ਹਨਾ ਜੋਤ, ਮੈਂ ਕਿਹਾ ਡੀਜੇ ਬੰਦ ਹੀ ਹੋ ਗਏ। ਸਾਨੂੰ ਕਹਿੰਦਾ ਤੁਹਾਨੂੰ ਵੀ ਲੈ ਕੇ ਜਾਣਾ ਡੀਜੇ ਤੇ, ਨਹੀਂ ਜਾਵਾਂਗੇ। ਜੋਤ ਕਹਿੰਦਾ ਹੈਂ? ਜੋਤ ਨੇ ਜਰਾਬਾਂ ਜਰੂਬਾਂ ਲਾ ਲਈਆਂ, ਕਹਿੰਦਾ ਹਾਂ ਪਾਉਣੀਆਂ ਪਾਉਣੀਆਂ ਹੁਣ, ਕਹਿੰਦਾ ਮੈਂ ਡਬਲ ਕਰਕੇ ਪਾਉਣਾ।
ਪਾਉਣੀਆਂ ਨਹੀਂ ਪਈਆਂ ਜੋ ਤਾਂ ਪਾਉਣੀਆਂ ਨਹੀਂ ਪਈਆਂ।
ਉਹ ਕਰੇਟਾ, ਉਹ ਜੰਟੇ, ਉਹ ਕਰੇਟਾ
ਰੇਟਾ ਲਿਆਵਾਂਗੇ, ਅਗਲੀ ਵਾਰ ਆਵਾਂਗੇ ਤੇ।
ਫੋਰਚੂਨਰ ਲਿਆਵਾਂਗੇ ਭਰਾਵਾ, ਕਰੇਟਾ ਛੋਟੀ ਹੋ ਗਈ। ਉਹ ਕਰੇਟਾ ਛੋਟੀ ਹੋ ਗਈ, ਫੋਰਚੂਨਰ।
ਵੈਨਿਊ ਆਂਦਾ ਸੀ ਇਹ।
ਤੇਰੇ ਕਢਾ ਗੱਲ ਕਰ।
ਵੈਨਿਊ ਵੀ ਆਂਦਾ ਸੀ।
ਕਿੱਲਾ ਵੇਚਦੇ,
ਉਹ ਉਹਨਾਂ ਆਈ ਨਹੀਂ ਉਹਨਾਂ ਵੈਨਿਊ ਲੈ ਕੇ ਆਉਣੀ, ਉਹਨੇ ਕਢਾਈ ਆ।
ਮੈਂ ਕਿਹਾ ਕਿੱਲਾ ਵੇਚਦੇ, ਫੋਰਚੂਨਰ ਆਇਆ ਨਹੀਂ ਹੁਣ।
ਹਾਂ। ਨਹੀਂ, ਇਹ ਕਿੱਲੇ ਦੀ ਨਹੀਂ ਆਉਣੀ, ਇਹ ਵੀ ਕਿੱਲਾ ਪੱਚੀ ਲੱਖ ਦਾ ਹੈ ਨਾ ਵਾ।
ਕਿੰਨੀ ਘੱਟ ਉੱਧਰ?
ਹਾਂ, ਨਹੀਂ, ਕਿੱਲਾ ਪੱਚੀ ਦਾ, ਪੰਜਾਹ ਲੱਖ ਨਹੀਂ ਤੇ ਪੰਜਾਹ ਦਾ।
ਹਾਂ
ਉਹ ਜੱਟ
ਯਾਰ, ਪੱਚੀ ਲੱਖ ਦੀ।
ਝੂਠ ਨਾ ਬੋਲਣੀ, ਤੁਹਾਡਾ ਕਿੱਲਾ ਪੱਚੀ ਤੀਹ ਲੱਖ ਦਾ ਨਾ? ਉਹ ਨਹੀਂ,
ਉਹ ਨਹੀਂ ਕਿ ਗੁਰੂਆ ਤੂੰ ਵੀ ਹਾਂ, ਤੂੰ ਨਹੀਂ ਨਹੀਂ ਹਾਂ ਹਾਂ ਨਹੀਂ ਨਹੀਂ ਹਾਂ, ਤੂੰ ਗੱਲ ਤੇ ਨਹੀਂ ਆਉਂਦਾ।
ਸੰਤਾਲੀ ਲੱਖ ਦੇ ਹਿਸਾਬ ਨਾਲ ਸਾਡੇ। ਇਹਨਾਂ ਦੇ ਪੰਜਾਹ ਦੇ
ਇਹਨਾਂ ਦੀ ਗੱਲ ਹੀ ਨਹੀਂ ਕੀਤੀ, ਮੈਂ ਇਹਦੀ ਗੱਲ ਕੀਤੀ।
ਸਾਡੇ ਵੀ ਚਾਲੀ ਪੰਤਾਲੀ ਦੇ ਲਾਗੇ ਚੱਲ ਜਾਂਦੇ ਆ ਰੋਡ ਵਾਲੇ।
ਉਹ ਮੈਂ ਇਹਦੀ ਗੱਲ ਕਰਦਾ ਸੀ, ਉਹ ਆਪਦੀ ਗੱਲ ਪਤਾ ਨਹੀਂ ਕਿੱਥੋਂ ਮਾਰ ਦਿੰਦਾ।
ਓਏ ਇਹਨੂੰ ਚੁੱਪ ਕਰਾਵਾ ਓਏ।
ਉਹਨੇ ਬਾੜੀ ਕਾਲੀ ਆ। ਕਿੱਦਾਂ ਭਰਿਆ ਉਹ ਲੱਦਿਆ ਪਿਆ ਭਰਾਵਾ।
ਗੁਰੂਆ, ਮਾਸੀ ਨੂੰ ਅੱਗੇ ਭਾ।
ਬਹਿਣਾ ਕਿੱਥੇ, ਕਿੰਨੇ ਬਹਿਣਾ?
ਪੁੱਤ ਤੂੰ ਗਿੱਲਾ ਥਾਂ ਵੜੀ ਜਾਂਦਾ।
ਬਸ।
ਫਿੱਟ ਕਰਨੇ ਵੇਖੀ ਇੱਥੇ ਸਾਰੇ।
ਕੌਣ ਰਹਿ ਗਿਆ?
ਵਾਹਿਗੁਰੂ ਵਾਹਿਗੁਰੂ।
ਧੰਨ ਗੁਰੂ।
ਵੇਖੀ ਇਹ ਕਿੱਦਾਂ ਸੈੱਟ ਹੁੰਦੀ ਖਾਲੀ ਪਾਣੀ ਵਾਲੀ ਬੋਟਲ ਫੜ ਲਾਸਟ ਤੇ ਫੜਾਈ ਸਾਨੂੰ।
ਜਾਨ ਨਿਕਲ ਜਾਣੀ ਗੱਡੀ ਦੀ ਲੈ।
ਜੰਟਾ ਕਿਸੇ ਨੂੰ ਨਹੀਂ ਮਿਲਦਾ।
ਸਾਰਿਆਂ ਨੂੰ ਮਿਲਿਆ ਮੈਂ।
ਇਹ ਡਿਮਾਂਡ ਬੜੀ ਉਹਦੀ।
ਇਹਨੂੰ ਥਾਂ ਮਾਪੇ ਦੇ ਤਿੰਨ ਆਣਾ ਬਾਹਰ।
ਜਗਰਾਜ ਕਿੱਥੇ ਆ?
ਮੈਂ ਇਹਨੂੰ ਤੂੰ ਲੈਣਾ ਬਾ।
ਇਹਦੇ ਤੇ
ਚੱਲ ਪੁੱਤ, ਉਹਦੇ ਉੱਤੇ ਬਹਿ ਝੋਲੇ ਦੇ।
ਉਹ ਕਿੱਥੇ ਬੈਠੂ?
ਝੋਲੇ ਤੇ।
ਉਹ ਮੁੰਡਾ ਬਹਿ ਗਿਆ।
ਵਾਹਿਗੁਰੂ, ਜਵਾਕਾਂ ਨੂੰ ਖਾਸਾਂ।
ਆ ਥੋੜੀ ਜਵਾਨ ਬੜਾ ਚੰਗਾ ਫਿਰ ਮਾਸੀ ਲਾ
ਵੇਖੀ ਨਾ ਹੋਏ ਪੁੱਤਰ ਨੇ। ਲੈ ਕੇ
ਧਿਆਨ ਨਾਲ ਪਾਸਾ ਨਾ ਬਣਾ ਲਈ। ਚੱਲ।
ਚੰਗਾ ਜੀ। ਮਾਸੀ
ਕੀ ਹੋ?
ਮਾਸੀ ਜਾ ਕੇ ਪਾਸੇ ਤੋਂ ਸੰਗਾ ਫੜਿਆ।
ਹਾਂ। ਇਹ ਕੀ ਕਹਿੰਦੀ ਰਾਣਾ? ਲੱਗਣਾ ਨਹੀਂ ਉਧਰ, ਮੋਲ ਦਾ ਨਹੀਂ ਲੱਗਦਾ। ਆ ਖਾਣਾ ਪਹਿਲਾਂ ਪਹਿਲਾਂ ਤਾਂ।
ਸਾਡੇ ਪਹਿਲਾਂ ਤੁਸੀਂ ਅੱਗੋਂ ਗੱਡੀ ਲੈ ਕੇ ਆਇਆ ਸਮਾਨ ਸਾਡਾ ਚੁੱਕੀ ਲੈ ਆਇਆ ਜੇ।
ਕਿੱਦਾਂ? ਕਿੱਥੇ?
ਉਹ ਉੱਥੇ ਜਦੋਂ ਤੁਸੀਂ ਜਾਣਾ ਪਿੰਡ ਨੂੰ ਤੇ ਸਾਨੂੰ ਦੱਸਦੇ, ਰਾਹ ਚ ਆਪਦਾ ਮੋਟਰਸਾਈਕਲ ਜਾ ਕੇ ਤੇ ਲੈ ਜਾਵਾਂਗੇ।
ਹਾਂ। ਤੇ ਹੁਣ ਤੁਸੀਂ ਚੱਲੋ?
ਹਾਂ ਹਾਂ, ਅਸੀਂ ਗੱਡੀ ਮਗਰ ਪਾ ਲਵਾਂਗੇ ਨਾ, ਉਹਦੇ ਸਮਾਨ ਰੱਖ ਕੇ ਲੈ ਜਾਵਾਂਗੇ।
ਚੱਲ ਕੋਈ ਨਾ।
ਭਾਵੇਂ ਨੇ ਰੱਖੇ ਕਮਲੇ।
ਸਮਾਨ ਦੱਸ ਦਿਓ ਕਿਹੜਾ ਕਿਹੜਾ ਵਾ, ਰੱਖ ਲੈ ਗੱਡੀ 'ਚ। ਤੇ ਤੁਸੀਂ ਹੁਣੇ ਚੱਲੇ ਹੋ?
ਹੁਣ ਵਿਆਹ ਤੋਂ ਆਪਾਂ ਡਾਕਟਰ ਦੇ।
ਡਾਕਟਰ ਦੇ ਲੈ ਕੇ ਜਾਣਾ ਪੈਣਾ ਹੁਣ।
ਹੂੰ।
ਜ਼ਿਆਦਾ ਖਾ ਲਿਆ ਮੈਨੂੰ ਲੱਗਦਾ ਹੈ।
ਪਤਾ ਨਹੀਂ, ਉਹ ਤਾਂ ਹੁਣ ਭਾਣਜੇ ਨੂੰ ਪਤਾ ਹੋਊਗਾ।
ਮਾਸਾ ਕਿੰਨਾ ਖਾਧਾ ਫਿਰ ਤੂੰ?
ਮੈਂ ਤਾਂ ਖਾਧਾ ਹੀ ਨਹੀਂ, ਕੱਲਾ ਪੈਗ ਹੀ ਲਾਇਆ।
ਹਮ, ਪੈਗ ਲਾ ਕੇ ਕਿੱਥੇ ਤੈਨੂੰ ਪਤਾ ਲੱਗਦਾ ਖਾਣਾ ਕੀ ਆ, ਪੀਣਾ ਕੀ ਆ।
ਪਤਾ ਤਾਂ ਸਾਰਾ ਲੱਗਦਾ।
ਹਾਂ, ਚੱਲੇ ਜੀ ਹੁਣ ਸਾਰੇ।
ਰੱਖ ਕਰੀਏ ਤੁਹਾਡੇ ਜੋਗੀ।
ਕੀ ਲੱਗੇ ਹੋਏ ਤੁਸੀਂ ਕਰਨਾ? ਕੀ ਕਰਨ ਦੇ ਹੋ? ਤੋੜਨ ਦੇ ਕਿ ਕੀ ਪੁੱਟਣ ਦੇ ਹੋ?
ਤੋੜ ਰਹੇ ਆ, ਤੂੰ ਵੀ ਪੱਟ ਪੱਟ ਮੇਰੇ ਵਰਗਾ।
ਤੋੜਨੇ ਆ।
ਜਾ ਨਹੀਂ, ਤੈਨੂੰ ਪਤਾ ਨਹੀਂ? ਤੈਨੂੰ ਤਾਂ ਇੰਨਾ ਕੁਝ ਪਤਾ, ਤੂੰ ਪੱਟਣ ਤੇ ਤੋੜਨ ਤੇ ਪਤਾ ਨਹੀਂ ਤੈਨੂੰ?
ਤੈਨੂੰ ਕਿਹੜਾ ਪਤਾ? ਤੈਨੂੰ ਕਿਹੜਾ ਪਤਾ?
ਪੱਟੀ ਦੇ ਜੜ੍ਹਾਂ ਤੋਂ ਹੁੰਦੇ ਆ, ਤੋੜੀ ਤੋਂ ਹੁੰਦੇ ਆ। ਵਾਹ ਜੀ ਵਾਹ, ਵਾਹ ਜੀ ਵਾਹ।
ਨਹੀਂ, ਤੋੜਨ ਦੇ ਜੜਾਂ ਤੋਂ। ਨਾ ਨਾ,
ਫੜ ਲਾ ਨੀ।
ਤੋੜਨ ਦੇ ਜੜਾਂ ਤੋਂ ਹੁੰਦੇ, ਜੜਾਂ ਤੋਂ ਤੋੜੀ ਦੇ ਹੁੰਦੇ ਆ।
ਉਹ ਕਿੱਦਾਂ ਤੋੜਦੀ ਆ? ਏਦਾਂ ਥੋੜੀ ਤੋੜੀ ਦਾ, ਡੂੰਗੀ ਦੇ ਹੁੰਦੇ ਆ, ਇਸ ਤਰ੍ਹਾਂ ਡੂੰਗੀ ਦੇ।
ਫੜੇ ਮੁੱਤੇ।
ਚਲੋ ਬਸ ਬਹੁਤ ਹੈ। ਤੁਹਾਨੂੰ ਵੀ
ਚਲੋ
ਚਲੋ ਬਸ ਆ ਵੀ
ਚਾਹੀਦੀ ਆ,
ਚੱਲੀਏ ਇੱਧਰ।
ਭੱਜ ਗਏ। ਅਰੇ ਪੂਤਨਾ ਪਾਉਣਾ, ਪੂਤਨਾ, ਪੂਤਨਾ ਪਾਉਣਾ।
ਤੁਹਾਨੂੰ ਵੀ ਚਾਹੀਦੀ, ਥੋੜੀ ਰਹਿ ਗਈ। ਪੂਤਨਾ ਕਿੱਥੇ ਹੈ?
ਪਾਲਕ।
ਪਾਲਕ ਆ ਤੇ ਆ ਵਾ ਪੂਤਨਾ ਥੋੜੀ ਹੈਗਾ।
ਪੂਤਨਾ ਨਹੀਂ ਹੈਗਾ, ਮੈਂ ਜਾਣ ਕੇ ਕਰਨਾ।
ਪੂਤਨੇ ਕੀ ਚਟਨੀ ਬਣਾਏਂਗੇ।
ਐ ਬੇਟੀ
ਤੂੰ ਨਾ ਖਾਇਆ ਕਰ ਭੈਣਾ।
ਨਹੀਂ ਕਰਦਾ ਸੱਚੀ।
ਮੈਂ ਕਦੋਂ ਖਾਦਾ?
ਆਹ ਖਾ ਮੈਂ ਸਾਰੇ ਹੀ ਖਾ ਲਿਆ।
ਮੈਂ ਤਾਂ ਜਮਾ ਹੀ ਨਹੀਂ ਖਾਦਾ। ਨਾ ਪੈਲਸ ਚ ਖੁਦ ਕੁਝ ਖਾਦਾ, ਨਾ ਕੁਝ ਇੱਧਰ। ਪੈਲਸ 'ਚ ਵੀ ਕੰਮ ਕਾਰ ਚ ਲੱਗੇ ਰਹੇ।
ਕਹਿ ਮੈਂ ਕਹਿ ਰਿਹਾ ਉਹਦੇ ਝਾੜੂ ਮਾਰਦਾ ਪਿਆ ਮੈਂ।
ਲੈ ਪਤਾ ਕਿੰਨਾ ਕੰਮ ਕੀਤਾ ਸੀ ਪੈਲਸ 'ਚ? ਹਾਂ,
ਅਸੀਂ ਕਿਹੜਾ ਨਹੀਂ ਕੀਤਾ ਸੀ ਦੀਦੀ ਨੂੰ।
ਹਲਵਾਈਆਂ ਨੇ ਕਦੀ ਆਹ ਲਿਆਓ, ਕਦੀ ਉਹ ਲਿਆਓ, ਕਦੇ ਡਿਸਪੋਜ਼ਲ ਗਲਾਸ ਘਟ ਗਏ, ਕਦੇ ਪਲੇਟਾਂ ਘਟ ਗਈਆਂ, ਕਦੀ ਆਹ ਘਟ ਗਿਆ, ਕਦੀ ਉਹ ਘਟ ਗਿਆ।
ਅਸੀਂ ਦੀਦੀ ਨੂੰ ਅਸੀਂ ਦੀਦੀ ਨੂੰ ਤਿਆਰ ਕਰ ਰਹੇ। ਕਦੇ ਆਣੀ ਸਾਰਾ ਕੁਝ ਵਧੀਆ ਹੈ,
ਲੱਗੇ ਹੁਣ ਵਧਿਆ ਨਾ, ਉਦੋਂ ਕਹਿੰਦੇ ਸੀ ਘਟ ਗਿਆ।
ਸਾਰਾ ਕੁਝ ਵਧੀਆ ਹੈ।
ਲੱਗੇ ਰਹੇ ਸੀ ਉੱਥੇ। ਅੱਧੀ ਰਾਤੀ ਗੋਭੀ ਲੈ ਕੇ ਆਇਆ, ਉਹ ਵੀ ਗੋਭੀ ਵੀ ਵੱਧ ਗਈ ਆ ਹਨਾ, ਗੋਭੀ ਵੱਧ ਗਈ ਉਹ ਵਾਲੀ
ਹਮ। ਗੋਭੀ ਕਾਲੀਫਲਾਵਰ ਵਾਲੀ ਦੂਸਰੀ ਜਿੰ- ਜਿੰਦੇ ਫਲਾਵਰ ਨਹੀਂ ਹੁੰਦਾ।
ਕਾਲੀਫਲਾਵਰ ਗੋਭੀ, ਫੁੱਲ ਗੋਭੀ, ਫੁੱਲ ਗੋਭੀ,
ਬੰਦ ਗੋਭੀ, ਫੁੱਲ ਗੋਭੀ ਲੈਣੀ।
ਬੰਦ ਗੋਭੀ ਤਾਂ ਬਣਾਈ।
ਬੰਦ ਗੋਭੀ ਵੀ ਪਈ ਹੋਈ ਆ।
ਬੰਦ ਗੋਭੀ ਯਾਰ, ਬੰਦ ਗੋਭੀ ਪਾਈ ਮਨਚੂਰੀਅਨ ਚ, ਪਰ ਮਨਚੂਰੀਅਨ ਹੈ ਕੀ ਸੀ, ਉਹ ਬੋਲਾਂ ਜਿਹੀਆਂ ਬਣਾਤੀਆਂ ਟੇਸਟ ਯਾਰ।
ਉਹਦੇ ਚ ਪਾਈ ਸੀ ਮਨਚੂਰੀਅਨ ਚ, ਮਾੜੀ ਜੀ ਪਾਈ।
ਖਾਧਾ ਤੂੰ ਮਨਚੂਰੀਅਨ?
ਹਾਂ, ਬਹੁਤ ਸਵਾਦ ਸੀ।
ਮਨਚੂਰੀਅਨ ਬਣਾ।
ਨਹੀਂ ਯਾਰ, ਉਹ ਗੱਲ ਨਹੀਂ ਸੀ, ਬੇਸਨ ਵਾਲਾ ਉਹ ਬਣਾਤੀਆਂ।
ਤਿੰਨ ਪਲੇਟਾਂ ਖਾ ਗਈ।
ਮੈਂ ਤਾਂ ਸਿਰਫ ਟਿੱਕੀ ਖਾਧੀ ਤੇ ਗੋਲ ਗੱਪੇ, ਹੋਰ ਮੈਨੂੰ ਪਤਾ ਹੀ ਨਹੀਂ ਕੁਛ ਹੈਗਾ ਵੀ ਕਿ ਨਹੀਂ।
ਚੁੱਪ ਹੋ ਜਾ, ਮੈਂ ਨਿਊਡਲ ਬਹੁਤ ਖਾਦੇ।
ਟਿੱਕੀ ਸੀ, ਨਿਊਡਲ ਸੀ,
ਨਿਊਡਲ ਮੈਂ ਵੀ ਨਹੀਂ।
ਨਹੀਂ, ਨਿਊਡਲ ਮੈਂ ਪੰਜ ਪਲੇਟਾਂ
ਗੋਲ ਗੱਪੇ ਸੀ ਤੇ
ਉਹ ਨਿਊਡਲ ਤਾਂ ਮੋਟੇ ਮੋਟੇ ਹੋਣ।
ਖਾ ਲਈਆਂ ਪਹਿਲਾਂ ਪਹਿਲਾਂ।
ਉਹ ਯਾਰ ਇਹ ਨਿਊਡਲ ਦੂਸਰੇ ਹੁੰਦੇ ਨਾ, ਇਹ ਉਹ ਨਹੀਂ ਹੁੰਦੇ।
ਨਹੀਂ, ਜਦੋਂ ਨਿਊਡਲ ਖਾਣੇ ਲੱਗੇ ਨਾ, ਪੰਜ ਪਲੇਟਾਂ ਪਹਿਲਾਂ, ਫੇਰ ਕੁਸਰ ਕੁਸਰ ਕੇ ਛੇ ਖਾ ਲਈਆਂ।
ਹੂੰ ਹੂੰ ਅੱਛਾ,
ਮਤਲਬ ਕਿ ਗਿਆਰਾਂ ਪੂਰੀਆਂ ਪਲੇਟਾਂ ਖਾ ਲਈਆਂ ਸੀ।
ਗਿਆਰਾਂ ਪਲੇਟਾਂ ਆ, ਇਹਨੇ ਗਿਆਰਾਂ ਪਲੇਟਾਂ ਖਾਧੀਆਂ, ਪੂਰਾ ਪੈਸਾ ਵਸੂਲ ਕੀਤਾ ਇਹਨੇ ਹੈ, ਜਿੰਨਾ ਸ਼ਗਨ ਦਿੱਤਾ ਸਾਰਾ
ਪੈਸੇ ਵਸੂਲ ਤੋਂ ਬੜਾ ਵੱਧ ਵੀ
ਜ਼ਿਆਦਾ ਹੀ ਖਾ ਲਿਆ ਇਹਨੇ।
ਬਹੁਤ ਜ਼ਿਆਦਾ। ਅਰੇ ਸਾਲਾ ਨਾ ਬਸ ਇੱਕ ਚੀਜ਼ ਰਹਿ ਗਈ ਸੀਗੀ,
ਵਾਹ ਜੀ ਵਾਹ। ਕੀ ਰਹਿ ਗਿਆ?
ਤਾਂ ਵੀ ਪੈਸਾ ਵੀ ਨੀ ਹੋਣ ਵਾਲਾ।
ਟਿੱਕੀ ਤੇ ਗੋਲ ਗੱਪੇ।
ਟਿੱਕੀ ਗੋਲ ਗੱਪੇ ਰਹਿ ਗਏ। ਲੈ ਜਾਣੀ ਟਿੱਕੀ,
ਹਾਂ, ਬਾਕੀ ਸਾਰਾ ਕੁਝ ਛੱਡ ਦਿੱਤਾ, ਇੱਕ ਕਾਪੀ ਰਹਿ ਗਈ।
ਟਿੱਕੀ ਵੀ ਟੇਸਟੀ, ਪਰ ਪਕੌੜੇ ਟੇਸਟੀ ਸੀ ਯਾਰ।
ਰੋਟੀ ਪਕੌੜੇ ਤਾਂ ਮੈਂ ਖਾਦੇ ਵੀ ਨਾ,
ਤੂੰ ਤਾਂ ਬਹੁਤ ਕੁਝ ਖਾਧਾ ਭੈਣਾ।
ਰੋਟੀ ਪਕੌੜੇ ਮੈਂ ਖਾਦੇ ਨਹੀਂ,
ਇਹ ਚਾਰਾਂ ਦੀ ਲਾਉਂਦੀਆਂ ਰਹਿ ਗਈਆਂ ਉੱਥੇ ਨਿਊਡਲਾਂ ਦੇ।
ਕੌਣ ਚੈਲੰਜ ਕੀਤਾ ਸੀ ਯਾਰ? ਕਿਹਨੇ ਕਿਹਨੇ?
ਰੋਟੀ ਪਕੌੜੇ ਅਸੀਂ ਨਹੀਂ ਖਾਦੇ।
ਤਾਂ ਹੀ ਤਾਂ ਗਿਆਰਾਂ ਪਲੇਟਾਂ ਨਿਊਡਲਾਂ ਦੀਆਂ ਖਾਧੀਆਂ। ਇਹਨਾਂ ਨੇ ਲਾਇਆ ਸੀ।
ਗਿਆਰਾਂ
ਇਹਨੇ ਤਾਂ ਸ਼ੁਭ ਨੇ।
ਸ਼ੋਭਣਾ
ਜਾ ਨਹੀਂ, ਆਪਾਂ ਵੀ ਚੈਲੰਜ ਲਾਉਣਾ।
ਇਸ ਹਿਸਾਬ ਨਾਲ ਅਸੀਂ ਬਹੁਤ ਕੁਝ ਖਾ ਲਿਆ।
ਤੁਸੀਂ ਪਹਿਲਾਂ ਤਾਂ ਤੁਹਾਡਾ ਉਹ ਲਾਉਂਦੇ ਆ, ਵਲੌਗ ਬਣਾਉਂਦੇ।
ਵਾਹ, ਵਲੌਗ ਤੇ ਦਿਖਾਉਣਾ ਸੀ।
ਨਹੀਂ ਨਾ ਨਹੀਂ ਬੇਇੱਜ਼ਤੀ ਹੁਣ ਵੀ
ਉਹ ਉੱਥੇ ਚੱਲੀ।
ਹੁਣ ਹੁਣ ਵੀ ਤਾਂ ਹੋ ਹੀ
ਬਣਾਉਂਦਾ
ਹੈ
ਪਤਾ ਨਹੀਂ ਲੱਗਿਆ ਇਹ ਤਾਂ ਖਾਧੀ ਹੈ।
ਛੇ ਪਲੇਟਾਂ
ਕਿੰਨੇ ਕੁ ਲੱਤਾਂ ਖਾਧੀਆਂ?
ਚਲੋ ਕੋਈ ਨਹੀਂ ਹੁੰਦਾ, ਮੈਂ ਕਹਿ ਹੀ ਦਿੱਤਾ ਗਿਆ
ਹੂੰ
ਗਿਆ ਵੀ ਵੱਧ, ਜਦੋਂ ਆਉਣ ਲੱਗੇ ਸੀ ਉਦੋਂ ਵੀ ਦੋ ਖਾ ਗਈ।
ਆਹ ਤਾਂ ਵਿਚਾਰਾ ਜੰਗ ਹੀ ਲੱਗ ਗਿਆ ਬੋਰਡ ਨੂੰ।
ਕਿੱਥੇ ਉਹ ਜੰਗ ਨਹੀਂ ਲੱਗਾ, ਜੰਗਾਲ ਲੱਗਿਆ।
ਆਹ ਬੋਰਡ ਨੂੰ। ਹਾਂ, ਜੰਗਾਲ ਤੇ ਜੰਗ ਇੱਕ ਹੀ ਹੁੰਦਾ।
ਜੰਗ ਹੁੰਦੀ ਜਿਹੜੀ ਲੱਗਣੀ ਪਾਕਿਸਤਾਨ ਤੋਂ, ਇੰਡੀਆ ਤੋਂ।
ਜੰਗਾਲ ਲੱਗ ਗਿਆ ਭੈਣਾ, ਤੂੰ ਵੀ ਨਾ। ਆ ਗਿਆ ਜੀ ਕਹਿੰਦੇ ਮੇਲ ਦਾ।
ਪੰਜ ਪੰਜ ਸੌ ਸਾਰਿਆਂ ਨੂੰ ਵੰਡ ਦੇ, ਪੰਜ ਸੌ ਕੋਮਲ ਨੂੰ ਦੇ ਦਿੰਦੇ ਆ।
ਇੱਥੇ ਕਹਿੰਦਾ ਆ ਫੁੱਲ ਹੋਵੇ ਯਾਰ ਵੇਖ ਤੂੰ।
ਆਂਦੇ ਚ ਹੈਗੀ ਗੈਸ, ਆਂਦੇ ਫੁੱਲ ਫੁੱਲ ਨਹੀਂ ਕਿ ਕੋਈ ਨਹੀਂ ਤੋਲਣ ਉੱਪਰ ਕੇ
ਕੀ ਕਰਨ ਦਾ?
ਤਾਂ ਹੀ ਨਹੀਂ ਜਾਂਦੀ
ਤੋਲ ਨਹੀਂ ਆ, ਉਹ ਪੂਰੇ ਭਰੇ ਨੇ।
ਉਹ ਵੀ ਜਿਹੜਾ ਫੜ ਗਈ ਉਹਨਾਂ ਦੀ।
ਇੱਥੇ ਲਿਆ ਸਾਰੇ।
ਘਰੇ ਰੋਟੀ ਬਣਾਉਣੀ।
ਹਾਂ, ਦਸ ਦਿਨ ਹੋ ਗਿਆ ਨਾ, ਇੱਧਰ ਹੀ ਆ। ਹੁਣ ਔਖਾ ਲੱਗਦਾ ਹੈ। ਅੱਜ ਕੀ ਵਾਰ ਹੈ?
ਅੱਜ ਐਤਵਾਰ ਆ।
ਐਤਵਾਰ ਹੈ ਨਾ? ਹਾਂ, ਐਤਵਾਰ ਦੀਆਂ ਹੀ, ਸ਼ਨੀ ਐਤਵਾਰ ਦੀਆਂ। ਇੱਧਰ ਦਸ ਦਿਨ ਹੀ ਹੋ ਗਏ ਆ।
ਕੀ ਕਰਦੇ ਤੂੰ?
ਨਾ, ਅਠਾਈ ਤਰੀਕ ਨੂੰ ਕੌਣ ਬਣਾਇਆ ਸੀ ਤੇ ਉਨੱਤੀ ਉਨੱਤੀ ਤਰੀਕ ਦੀਆਂ ਇੱਧਰ ਹੀ, ਉਹ ਨੌ ਦਸ ਦਿਨ ਹੋ ਗਏ ਆ। ਹੁਣ ਔਖਾ ਲੱਗਦਾ।
ਮਾਮੀ ਕੁੱਤਾ। ਚੱਲ ਕੋਈ ਨੀ, ਕੱਟ ਕੇ ਸੀ।
ਚੱਕੋ ਚੱਕੋ, ਰੱਖੀਏ ਹੁਣ ਸਮਾਨ। ਲੱਗੋ ਲੱਗੋ। ਉਹ ਜੋਤ ਨੂੰ ਕਹ ਬੁਲਾਵੇ ਉਹਨੂੰ, ਸਮਾਨ ਰੱਖੀਏ। ਐਡਾ ਭਾਰਾ ਸੀਗਾ, ਪਹਿਲਾਂ ਲਿਆਂਦੇ, ਹੁਣ ਛੱਡ ਕੇ ਉਹ ਗੁਰਦੁਆਰੇ। ਬੜਾ ਔਖਾ ਕੰਮ ਹੈ। ਚੱਕੋ ਭਰਾਵਾ ਚੱਕੋ, ਲੱਗੇ ਹੋਏ ਸਮਾਨ ਚੱਕੋ। ਹੈ ਹੋਰ ਹੈ ਨਹੀਂ, ਜਵਾਕ ਹੀ ਲੱਗੇ ਹੋਏ ਆ, ਦੇਖ ਲਓ। ਤੇਰੀ ਵੀਡੀਓ ਵਿੱਚ ਬਣਾਉਣੀ ਹੈ ਮਫਲਰ ਦੇ ਨਾਲ, ਸੋਹਣੀ ਲੱਗਦੀ ਮਫਲਰ ਚ।
ਗਾਂਦ ਜਿਹਾ ਬੰਨਿਆ ਹੋਇਆ ਸੀਗਾ।
ਫੇਰ ਕੀ ਆ, ਸੜਤਾ ਹੀ ਉੱਥੇ ਹੀ।
ਮੈਂ
ਸੜਤਾ ਹੀ ਮਾਂ ਕੇ ਕਿਤੇ ਗਲੇ ਬੁਲਾ ਕੇ ਸੜਤਾ। ਇੱਧਰ ਆਪਾਂ ਗੁਰਦੁਆਰਾ ਸਾਹਿਬ ਛੱਡਦੇ ਆ ਭਾਂਡੇ।
ਮੈਂ ਆਪ ਵਲੌਗਰ ਬਣਨਾ। ਉਹ ਚੱਲੇ ਹੋ?
ਹਾਂਜੀ।
ਅੱਛਾ, ਲਓ ਭੂਆ ਦੀਆਂ ਤਿਆਰੀਆਂ ਹੋਈਆਂ ਪਈਆਂ। ਇੱਧਰ ਅਗਮ ਸਾਹਿਬ ਜੀ ਬੈਠੇ ਹੋਏ ਨੇ। ਅਗਮ ਨੋ ਸਾਰਿਆਂ ਵੱਲੋਂ ਬਾਏ ਬਾਏ। ਦੇਖੋ, ਤਿਆਰੀ ਪੂਰੀ ਹੈਗੀ ਆ ਫੜ ਜੀ ਦੀ। ਅਗਮ, ਆ ਭੂਆ ਦੀ ਤਿਆਰੀ ਆ ਪੂਰੀ। ਆ ਭੂਆ ਜੀ ਦੀ ਡੋਲਣੀ, ਭੂਆ ਕੁਝ ਲੈ ਕੇ ਚੱਲੀ। ਬਹੁਤ ਕੁਝ ਲੱਗ ਰਿਹਾ ਇੱਥੇ।
ਮਾਮਾ ਨਹੀਂ।
ਉਹਨਾਂ ਦਾ ਰੌਲਾ ਪੈ ਰਿਹਾ।
ਭੂਆ ਚੱਲੀ, ਭੂਆ ਜਾ ਰਹੀ ਹੈ, ਜਾ ਰਹੀ ਹੈ। ਆਹ ਨਕਲੀ ਪੈਸੇ ਭੂਆ ਨੂੰ ਸ਼ਗਨ ਦੇਣ ਲੱਗੀ ਆ।
ਤੁਹਾਨੂੰ ਸਮਾਨ ਦਿਖਾਉਣਾ ਕਿੰਨਾ ਸਮਾਨ ਲੈ ਕੇ ਚੱਲੇ ਆ। ਆਹ ਦੇਖੋ, ਇੱਧਰ ਪੂਰਾ ਫੁੱਲ, ਇੱਧਰ ਵੀ ਪੂਰਾ ਫੁੱਲ ਹੋ ਚੁੱਕਿਆ। ਹਜੇ ਥੋੜੇ ਬਹੁਤ ਸਮਾਨ ਭਾਜੀ ਰੱਖਣੀ ਆ, ਸਾਰਾ ਕੁਝ ਰੱਖਣਾ ਵਾ। ਪੂਰੀ ਫੁੱਲ ਹੋ ਚੁੱਕੀ ਹੈ ਗੱਡੀ। ਖਾ ਲੋ, ਖਾ ਲੋ, ਆ ਲੋ ਗਾਇਸ, ਖਾ ਲੋ।
ਖਾਲੀ ਪਲੇਟ।
ਹੂੰ।
ਇੱਧਰ ਦੇਖੋ, ਐਲੀਫੈਂਟ ਰੇਜਰ। ਇੱਧਰ ਦੇਖੋ, ਚੀਜ਼ੀ ਖਾਣਾ ਪਿਆ।
ਕਿਊਟ ਕਿਊਟ ਜਿਹਾ ਐਲੀਫੈਂਟ ਰੇਜ਼ਰ ਹੈ।
ਇੱਧਰ ਦੇਖੋ, ਚੀਜ਼ੀ ਦਾ ਫਰੇ ਪਿਆ।
ਹਾਂ, ਮੋਟਰਸਾਈਕਲ ਤੇ ਗਏ, ਕੰਬਲ ਮੈਂ ਲੈ ਜਾ, ਜਾਂਦਿਆਂ ਨੂੰ ਕੁਲਫੀ ਬਣ ਜਾਣੀ। ਲੈ ਕੇ ਗਈ ਤਾਂ ਕੰਬਲ ਤੇ ਉਹ ਪ੍ਰੀਤਾ ਦਸਤਾਨੇ ਨਹੀਂ ਸੀ ਲਿਆਇਆ ਤੇ ਦਸਤਾਨੇ ਲੈ ਕੇ ਗਿਆ ਸੀ ਬਨਾਲਾ।
ਤੇ ਦਸਤਾਨੇ ਦੋਸਤੋ ਨੇ ਤੇ ਮੇਰਾ ਕੋਟ ਪਾ ਕੇ ਗਿਆ ਸੀ। ਥੱਲੇ ਬਲੇਜ਼ਰ ਜਾਂ ਦੂਜਾ ਪਾਇਆ ਸੀ। ਉਹ ਥੱਲੇ ਉਹ ਮੁੰਡੇ ਅੱਜ ਕੱਲ ਫਲੋਕੀਏ ਜਿਹੇ ਪਾ ਲੈਂਦੇ ਆ, ਹੌਲੀਆਂ ਜੀਆਂ ਦੀਆਂ ਟੌਰ ਵਾਸਤੇ। ਤੇ ਮੈਂ ਕਿਹਾ ਪੁੱਤ ਕੋਟ ਪਾ ਜਾ ਮੇਰਾ, ਕੋਟ ਪਾ ਕੇ ਗਿਆ। ਫਿਰ ਸਵੇਰੇ ਆ ਭਰਾ ਦਾ ਦਿਨ ਲਈ ਆਇਆ ਕੱਲ।
ਸਾਨੂੰ ਦਿੱਤੇ ਸੀ ਉਹਨਾਂ ਨੇ।
ਆਹ ਕੁਛ ਕੰਮ ਕਰਦੇ ਹੋ ਗਿਆ ਓਕੇ।
ਚੱਲੀਏ ਹੁਣ, ਚਲੋ ਡਨ।
ਚੱਲ ਹੁਣ ਮਾੜੀ
ਚਲੋ ਚੱਲੀਏ, ਦੇਖਣੀ ਆ, ਚਲੋ ਚੱਲੀਏ। ਚੰਗਾ ਬਾਏ।
ਨਹੀਂ, ਮੈਂ ਨਹੀਂ ਜਾਣਾ, ਮੈਂ ਪਹਿਲੇ ਪੈਸੇ ਲੈਣੇ।
ਬਾਏ ਬਾਏ, ਚੰਗਾ।
ਇਹ ਮੇਰਾ ਸੌ ਰੁਪਈਆ।
ਬਾਏ ਬਾਏ ਬਾਏ।
ਬਾਈ, ਮੇਰਾ ਸੌ ਰੁਪਈਆ ਲੈ ਦੇ।
ਮਗਰ ਇਹ ਹਰਪ੍ਰੀਤ ਗਿਆ ਨਹੀਂ ਗੁਰਦੁਆਰੇ ਦਾ ਨਹੀਂ ਪਤਾ ਇਹ ਬਹਿ ਗਿਆ ਤੇ
ਮੈਂ ਪਿੱਛੇ ਡਿੱਗਣ ਲੱਗੀ। ਵੇ ਆ ਵੇਖੋ ਵੀਰੇ, ਹੁਣ ਚੱਲੇ ਨੇ ਗੱਡੀ ਚੜ ਕੇ। ਆ ਸਾਰੇ ਬੈਠੇ, ਕੋਈ ਸਤਿ ਸ੍ਰੀ ਅਕਾਲ ਬੁਲਾਉਣ ਲਈ ਅੱਗੇ ਨਹੀਂ ਹੁੰਦੇ ਆ, ਕੱਲਾ ਚਾਚਾ ਹੋਇਆ।
ਚੰਗਾ, ਬਾਏ ਬਾਏ।
ਚਲੋ ਬਾਏ ਕਰ ਦੋ ਸਾਰੇ।
ਬਾਏ।
Bye bye bye.
ਤੁਹਾਨੂੰ ਬਾਏ, ਅਸੀਂ ਚੱਲੇ ਆ, ਤੁਹਾਨੂੰ ਬਾਏ।
ਓਕੇ, ਉਧਰ ਵੀ ਲੈ ਕੇ ਗਈ ਸੀਗੀ। ਮੇਰਾ
ਅਸੀਂ ਹੁਣ ਮੁੜ ਕੇ ਆਉਂਦੇ, ਹੁਣ ਅਸੀਂ ਚੱਲੇ ਲੁਧਿਆਣੇ ਨੂੰ।
ਚਲੋ ਫਿਰ ਜਾਓ, ਚਲੋ ਚਲੋ ਠੀਕ ਹੈ, bye bye bye. ਬਸ ਬਸ, ਫੋਨ ਨਾ ਦਿਓ। Okay bye, okay. ਦੇਖੋ ਬਈ ਬਈ ਸਾਡੇ ਵੀਰ ਜੀਜੇ ਦਾ ਦੀ ਦਾ ਵਿਆਹ ਸੀਗਾ ਤੇ ਉੱਥੇ ਸਾਨੂੰ ਜੁੱਤੀ ਕੀ ਨਹੀਂ ਚੁੱਕਣ ਦਿੱਤੀ, ਗੱਡੀ 'ਚ ਰੱਖਣੀ ਜੁੱਤੀ। ਦਾਦੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਯਾਰ? ਨਹੀਂ ਦਾਦੀ, ਤੂੰ ਮੰਨਦੀ ਨਹੀਂ।
ਮੰਮੀ ਤਾਂ ਖਾਂਦੀ ਨਹੀਂ, ਮੰਮੀ ਪਾਣੀ ਪੀ ਕੇ ਆਈ ਸੀ।
ਆਟੇ ਵਾਲੇ ਸੀ ਜਾਂਦੇ ਨੇ, ਆਟੇ ਵਾਲੇ ਸੀ, ਗੰਦੇ ਸੀ।
ਨਹੀਂ, ਸੂਜੀ
ਦੇ ਸੀ ਇਹ ਪਾਗਲੇ, ਆਟੇ ਦੇ ਨਹੀਂ ਸੀਗੇ।
ਸੂਜੀ ਦੇ ਸੀਗੇ, ਤੈਨੂੰ ਪਤਾ ਨੀ ਲੱਗਦਾ।
ਬੜੇ ਗੰਦੇ ਆ।
ਗੱਪੇ ਤੇ ਸੂਜੀ ਦੇ ਵੀ ਵਧੀਆ ਸੀ।
ਮੇਰੇ ਜਾੜ 'ਚ ਫਸ ਗਿਆ ਸੀਗਾ।
ਤੇਰੀ ਜਾੜੇ ਹੁਣੇ ਦਰਦ ਕਰਨ ਲੱਗ ਪਿਆ ਹਾਂ, ਕੋੜ ਪੈ ਗਏ ਤੇ ਜੜ ਚ ਹੈ।
ਜਦੋਂ ਆਪਦੇ ਘਰੇ ਵਿਆਹ ਹੋਵੇ ਨਾ, ਸਗਨ ਖਾਦੀ ਨਹੀਂ ਜਾਂਦੀ ਫਿਰ।
ਤੇਰੀ ਆ ਆ ਦੇਖਾ, ਮੈਂ ਭੂਆ ਚੈਲੰਜ ਕਰ ਕਰ ਸਾਰਾ ਕੁਝ ਖਾ ਲਿਆ, ਮਾਂ ਬਚ ਕੇ ਨਹੀਂ ਖਾ ਮੈਂ ਗਿਆਰਾਂ ਪਲੇਟਾਂ ਨਿਊਡਲ ਦੀਆਂ ਖਾ ਗਈ।
ਮੈਂ ਵੀ ਦਿਖਾਉਂਦੀ ਪਈ ਆਪਣੀ।
ਗਿਆਰਾਂ ਪਲੇਟਾਂ ਖਾ ਗਈ, ਦੇਖੀ।
ਜਦੋਂ ਆਉਣ ਲੱਗੇ ਦੋ ਫੇਰ ਹੋਰ।
ਹਾਏ।
ਤੇਰਾਂ ਪਲੇਟਾਂ ਖਾ ਗਈ ਲੈ।
ਤੇ ਉਸ ਤੋਂ ਬਾਅਦ ਆਈਸਕ੍ਰੀਮ ਬੜੀ ਖਾਧੀ ਅਸੀਂ।
ਟੁੱਕੀਆਂ ਕੁਛ ਨਹੀਂ ਖਾਧਾ ਇਹਨੇ।
ਚਲੋ ਪੁੱਤ ਠੀਕ ਹੈ, ਬਾਏ ਬਾਏ ਬਾਏ, ਜਾਂਦੇ ਹੁਣ।
ਸਾਰਿਆਂ ਨੂੰ ਬਾਏ। ਭੂਆ ਮੈਂ ਕੱਲੀ ਨਹੀਂ ਕਹਿਣ ਦੀ, ਮੇਰਾ ਭਰਾ ਵੀ ਕਹਿ ਰਿਹਾ, ਤੇਰੀ ਮਾਂ ਵੀ ਕਹਿਣ ਡਈ ਆ।
ਉਹ ਡੱਬੀ ਤੇ ਲਾਭ ਨੂੰ ਵੀ ਕਹਿੰਦੀ ਪਈ ਏ।
ਬਾਏ। ਆ ਕਿਹੜਾ ਗੱਡੀ ਜਾਣਾ ਤਾਂ ਤੁਸੀਂ ਹੈ ਨਹੀਂ, ਨਿਕਲੋ ਬਾਹਰ ਹੁਣ।
ਉਹ ਆ ਗਈ ਹੁਣ ਮੈਂ।
ਲਿਆ ਪੈਸੇ ਪਾ ਦਈਏ ਇਹਨਾਂ ਨੂੰ, ਲਿਆ ਕਾਰ ਚ ਪੈਸੇ ਪਾ ਦਈਏ।
ਨਿਕਲ ਜਾਓ ਬਾਹਰ, ਹੁਣ ਜਾਣਾ ਤੁਸੀਂ ਖੜੇ ਰਹੋਗੇ ਇੱਥੇ ਬੈਠ ਕੇ।
ਚੱਲ ਜਾਣਾ ਸੀ।
ਦੋ ਕਾਰ ਦੇ।
ਨਹੀਂ ਜਾ, ਇਹਦਾ ਤੇਰੇ ਕੋਲ ਕੀ ਆ ਨਾ ਫਿਰ।
ਉਹ ਨਹੀਂ ਮੰਨਦੀ ਸੰਦੀਪ, ਅਸੀਂ ਚੱਲੇ।
ਸੰਦੀਪ ਕਰੀ ਹੈ।
ਨਾਨੀ, ਇੱਥੋਂ ਫੇਰ ਕੱਪੜੇ ਕੱਢਾਂਗੇ ਵਿੱਚੋਂ ਸਾਰਾ ਸਮਾਨ ਕੱਢ ਕੇ, ਸਾਰਾ ਸਮਾਨ ਕੱਢ ਕੇ ਫੇਰ ਕੱਪੜੇ ਕੱਢਾਂਗੇ ਸੌਣ ਨੂੰ।
ਕੋਈ ਕੋਈ ਇੱਕ ਦਿਨ ਕੁਝ ਨਹੀਂ ਹੁੰਦਾ।
ਨਹੀਂ।
ਰਾਤ ਲੰਘੀ, ਤੜਕੇ ਚਲੇ।
ਨਹੀਂ, ਉਹ ਔਖਾ ਹੋਇਆ ਨਾ।
ਉਹ ਕਹਿੰਦੀ ਨਹੀਂ।
ਤੜਕੇ।
ਨਹੀਂ ਕਹਾਣੀ।
ਐਡਾ
ਮੁੰਡਾ ਰੱਖ ਲਿਆ ਤੇ ਤੂੰ ਬੜੀ ਮੈਂ ਨਹੀਂ ਰਹਿਣਾ, ਰਹਿਣਾ ਕਿਉਂ ਨਾ ਰਹਿ ਤੂੰ ਤਾਂ ਰਹਿ ਜਾਣਾ।
ਨਵਨੀਤ ਨੂੰ ਰੱਖ ਲਿਆ ਕੱਲ ਮੰਮੀ ਨੇ ਤੇ।
ਹਾਂ, ਨਾਨੀ ਨੇ ਰੱਖਿਆ।
ਮੰਮੀ ਨੇ ਰੱਖਿਆ।
ਨਾਨੀ ਨਾ ਨਹੀਂ, ਮੈਂ ਨਹੀਂ ਸੀ ਰਹਿਣਾ।
ਹਾਂ।
ਨਾਨੀ ਮੇਰਾ ਖਹਿੜਾ ਬੜਾ ਕੀਤਾ।
ਮੰਮੀ ਕਰਕੇ ਰਹਿ ਕੇ ਮੰਮੀ ਦਾ ਨਾਨੀ ਕਹਿੰਦੀ ਤੇ ਰਹਿਣਾ ਦਿੰਦਾ।
ਨਾਨੀ ਨੇ ਰੋਕ ਲਿਆ। ਆ ਵੇਖੋ ਸ਼ਗਨ ਨੇ।
ਮੈਂ ਨਾਮ ਨੂੰ ਨਹੀਂ ਲਿਖਿਆ।
ਠੀਕ ਹੈ।
ਰਹਿਣਾ ਤੇ ਫਿਰ ਨਿਕਲ ਕੇ ਬੰਦ ਬੰਦ ਲੱਗਣ ਡਿਆ ਆ।
ਖਾਲੀ ਕਾਰਡ ਲੈ ਗਈ ਸੀ ਬੰਦਾ।
ਮੈਂ ਕਹਿੰਦੀ ਮੇਰਾ ਸਾਗ ਸੂਗ ਖਰਾਬ ਹੋ ਜਾਊਗਾ, ਮੈਂ ਤੋੜ ਕੇ ਲਿਆਈ ਹਾਂ। ਵਿਆਹ ਜਾ ਜੂਗਾ, ਏਡਾ ਸੋਹਣਾ ਮਿਲਿਆ ਬੰਦਾ ਜਾ ਜਾ।
ਚਲ ਦੇ।
ਪਰ ਪਤਾ
ਉਹ ਨਹੀਂ ਹੁੰਦਾ ਪਿਆ। ਲੈ ਲਓ।
ਸਾਰੇ ਖਿੱਚ ਕਰਨੇ।
ਵੀ ਲੈ ਲਓ। ਸੋਹਣਾ ਸੋਹਣਾ ਭਾਬੀ ਨੂੰ ਦਊਂਗੀ।
ਆ ਦੇਖੋ, ਕਾਰਡ ਦਿੱਤਾ, ਸ਼ਗਨ ਦਿੱਤਾ ਇਹਨੇ।
ਸੋਹਣਾ ਉਹਦੀ ਤੁਹਾਨੂੰ ਦਿੱਤਾ।
ਸ਼ਗਨ।
ਸੌ ਰੁਪਿਆ, ਸੌ ਰੁਪਿਆ।
ਮਨੋਰੰਜਨ, ਇਹ ਕਿਹੜਾ ਵਾ? ਮਨੋਰੰਜਨ ਬੈਂਕ ਆਫ ਇੰਡੀਆ। ਇਹ ਕਿਹੜਾ ਬੈਂਕ ਆ ਗਿਆ ਹੈ ਦੇਖੀ।
ਦੀਪੂ ਆ ਚੱਲ ਗਏ ਦੀਪੂ।
ਦੀਪੂ ਜਾਣਾ ਨਹੀਂ?
ਸਾਡਾ ਨਾ।
ਕਿੱਥੇ ਜਾਣਾ?
ਹੁਣ ਵੇਖੋ ਕੀ ਕਰਦੇ।
ਜਾਣਾ ਨਹੀਂ ਤੂੰ?
ਜਾਣਾ ਤੁਸੀਂ ਤੇ ਰਹਿ ਪੋ।
ਦੀਪੂ ਜਾਣਾ ਨਹੀਂ ਤੂੰ?
ਅਜੇ ਕੋਈ ਪਤਾ ਨਹੀਂ, ਜਾਣ ਦੇਣਗੇ ਤਾਂ ਹੀ।
ਨਹੀਂ ਨਹੀਂ ਜਾਣਾ।
ਚਲੋ ਬਸ ਹੁਣ ਖਾਓ, ਮੈਂ ਕਿ ਹੁਣ ਨਹੀਂ ਜਾਂਦਾ।
ਇਹ ਨੇੜੇ ਹੋਈ ਜਾਊਂਗਾ। ਹਾਂ, ਤੂੰ ਦੱਸ।
ਦੀਪੂ ਨੇ ਤਾਂ ਨਿਕਲ ਜਾਣਾ ਮੋਟਰਸਾਈਕਲ ਤੇ।
ਫਸ ਗਿਆ ਈ ਉਹ ਬਾਹਰ ਦੇ ਲੋ।
ਦੋ ਘੰਟੇ ਡੇਢ ਦਾ ਹੀ।
ਤੁਸੀਂ ਨਹੀਂ ਨਿਕਲ ਸਕਦੇ।
ਇਹ ਕੀ ਕਹਿੰਦਾ?
ਨਹੀਂ ਜਾਣਾ, ਨਿਕਲਾਂ ਬਾਹਰ। ਨਹੀਂ ਜਾਣਾ ਤਾਂ ਬਾਹਰ ਨਿਕਲਾਂ ਮੈਂ।
ਬਸ ਭਾਬੀ ਮੰਨ ਗਈ, ਚਲੋ।
ਆ ਲੈ ਭੈਣਾ, ਰੱਖ ਲੈ ਤੇਰਾ ਸ਼ਗਨ। ਮੇਰੇ ਵੱਲੋਂ ਤੈਨੂੰ ਸ਼ਗਨ ਭੈਣਾ ਹੈ।
ਔਖੀ ਹੋਣੀ ਚੱਲ।
ਲੈ ਦੀਪੂ ਚਾਬੀ ਕੱਢ ਲਈ।
ਚੱਲੇ।
ਚੱਲੇ ਤਾਂ ਹੈਗੇ ਆ, ਪਰ ਚਾਬੀ ਕੱਢ ਲਈ ਸਾਡੀ।
ਚਾਬੀ ਕੱਢ ਲਈ।
ਹੋਰ।
ਅਸੀਂ ਚੱਲੇ, ਸਾਰੇ ਖਿੱਚ ਕੀਤੀ ਜਾਂਦੇ ਨੇ ਸਵੇਰੇ
ਖਿੱਚ ਕੀਤੀ ਉਹਨੇ, ਫਿਰ ਕੀ ਹੋ ਗਿਆ? ਖਿੱਚ ਵਿਆਹ ਜਾਏ ਸੀ, ਖਿੱਚ ਕਰ ਲਈ ਗੱਡੀ ਕਰ।
ਤੇ ਡੱਫਰੀਆਂ ਦਾ ਸਾਗ ਤੋੜ ਕੇ ਲਈ, ਮੇਰਾ ਖਰਾਬ ਹੋ ਜਾਣਾ।
ਉਹ ਕੋਨੀ ਡੱਫਰੀਆਂ ਸਵੇਰੇ ਫੇਰ ਤੁਰ ਜੂਗਾ।
ਸਾਰੇ ਲਾਵਾਂ।
ਸਾਗ ਨਹੀਂ ਖਰਾਬ ਹੁੰਦਾ ਇੱਕ ਦਿਨ ਨਾਲ।
ਹਾਂ।
ਮਰਜਾ ਆ ਜਾਣਾ ਵਾ।
ਪਤਰੇ ਚ ਰੱਖਦਾ ਤੇ ਕੁਝ ਨਹੀਂ ਹੁੰਦਾ ਇਹਨੂੰ।
ਮੁਰਝਾ ਜਾਣਾ, ਮੁਰਝਾ ਜਾਣਾ, ਮੁੰਡਾ ਨਾ ਡਿੱਗ ਪਏ।
ਚਾਬੀ ਨੂੰ।
ਸੰਦੀਪ ਨਿਕਲ ਗਈ।
ਸਵੇਰੇ ਚਲੇ।
ਲੈ ਵੀਰੇ, ਮੈਂ ਲਾਵਾਂ।
ਹੋਰ ਲੈ ਲਓ ਇੱਧਰ ਵੀ ਕਹੀ ਜਾਂਦਾ ਕੀ ਕਰਨਾ।
ਤੂੰ ਚੱਲੇ?
ਚਾਬੀ ਤਾਂ ਦੇ ਦੇ। ਚਲੋ ਫਿਰ ਚੱਲੀਏ ਬਾਹਰ ਨਿਕਲੋ।
ਚਾਬੀ ਦੇ ਦੇ ਦੇ।
ਨਿਕਲੋ ਫਿਰ, ਹੋਰ ਕੀ ਆ।
ਭਾਬੀ ਨੂੰ ਚੱਲੀਏ ਤੁਸੀਂ ਬਾਹਰ। ਉਹ ਵੀ ਨਿਕਲ
ਬਾਏ, ਹੋਰ ਕੀ ਆ।
ਜਾਂ ਮੰਨ ਕੇ ਤੂੰ ਦੱਸ ਦਿਓ, ਜਾਣਾ ਜਾਂ ਨਹੀਂ ਜਾਣਾ।
ਚੰਗਾ, ਅਸੀਂ ਪਹੁੰਚ ਗਏ ਘਰੇ, ਬਾਏ। ਲੈ ਮਫਲਰ ਵਾਲੀਏ, ਨਹੀਂ ਮਫਲਰ ਵਾਲੀਏ।
ਇੱਕ ਦਾ ਪੈਰ ਵਿੱਚ ਗਏ ਗੱਡਿਆ ਗਏ।
ਖੇਤਾਂ 'ਚ ਘੁੰਮ ਕੇ ਆਉਣਾ।
ਹੋਰ ਜਾਣਾ ਮੁੜ ਕੇ ਖੇਤਾਂ ਵੱਲ।
ਚਲੋ ਫਿਰ ਖੇਤਾਂ 'ਚ ਘੁੰਮ ਕੇ ਆਉਣਾ।
ਖੇਤਾਂ ਜਾਣਾ ਘੁੰਮਣ ਫਿਰ? ਚਲੋ ਗੱਡੀ ਉਧਰ ਨੂੰ ਲਾ ਦਿੰਨਾ ਹੈ। ਚਲੋ ਗੱਡੀ ਉਧਰ ਲਾ, ਚਾਬੀ ਦੇ।
ਗੱਡੀ ਚਾਬੀ, ਗੱਡੀ ਉੱਧਰ ਲਾ।
ਚਾਬੀ ਦੇ ਦੇ।
ਨਾ ਮੈंने ਬੜਾ ਸ਼ਾਬਾਸ਼ੀ
ਇੱਕ ਵਾਰ ਇੱਧਰ ਨੂੰ ਲਾ ਦੇਣਾ, ਬਾਅਦ ਚ ਉੱਧਰ ਲਾ ਦੂੰਗਾ। ਗੁਰੂ, ਚਾਬੀ ਦੇ, ਗੱਡੀ ਇੱਧਰ ਨੂੰ ਲਾ ਦਾਂ ਤੇ ਆਪਾਂ ਖੇ- ਖੇਤ ਘੁੰਮਣ ਚੱਲਦੇ ਆ।
ਮੇਰੇ ਨਾਲ।
ਚੱਲੀਏ? ਤੂੰ ਵੀ ਜਾਣਾ ਵਾ? ਚੱਲ ਫਿਰ ਚੱਲਦੇ ਉੱਧਰ ਨੂੰ। ਖੇਤ ਘੁੰਮਣ।
ਮੈਂ ਹੁਣ ਲਾਈ ਜੁੱਤੀ ਆ, ਨਾਨੀ ਚੱਪਲਾਂ ਦੇਤੀ ਆ ਮੈਨੂੰ ਤੁਸੀਂ।
ਚਲੋ ਗੱਡੀ ਸਾਈਡ ਤੇ ਲਾ ਦਈਏ ਤੇ ਚੱਲੀਏ। ਲੈ ਖੋਲ ਕੇ ਚਲੋ ਖੇਤ ਘੁੰਮਣ ਚੱਲਦੇ ਹੁਣ, ਹੋਰ ਕੀ ਆ।